ਜੀ ਮਾਰੀਓ ਕੇ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਨਸ਼ਾ ਵਿਰੋਧੀ ਜਿਹੜੀ ਮਹਿੰਮ ਚੱਲ ਰਹੀ ਆ ਉਹਦੇ ਤਹਿਤ ਸਾਨੂੰ ਸਫਲਤਾ ਮਿਲੀ ਆ ਸਾਡੇ ਸਪੈਸ਼ਲ ਡੀਜੀਪੀ ਸਾਹਿਬ ਏਡੀਪੀ ਸਾਹਿਬ ਤੇ ਸਾਡੇ ਸ਼੍ਰੀ ਗੁਰਿੰਦਰ ਵੀਰ ਸਿੰਘ ਏਆਈਜੀ ਉਹਨਾਂ ਦੀ ਰਹਿਨਮਾਈ ਹੇਠ ਜਿਹੜੀਆਂ ਲਗਾਤਾਰ ਸਾਡੀਆਂ ਏਟੀਐ ਫਰੋਜਪੁਰ ਦੀਆਂ ਟੀਮਾਂ ਨੇ ਉਹ ਬੜੀ ਮਿਹਨਤ ਨਾਲ ਕੰਮ ਕਰਦੀਆਂ ਨੇ ਤੇ ਇਹ ਸਫਲਤਾ ਇਹ ਕੱਲ ਸਾਨੂੰ ਗੁਲਕਾ ਮੋੜ ਸਾਡੇ ਐਸ.ਆਈ. ਹਰਦੇਵ ਸਿੰਘ ਆਪਣੀ ਪਾਰਟੀ ਸਮੇਤ ਉੱਥੇ ਪਟੋਲਿੰਗ ਦੇ ਸੀਗੇ ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ ਇਨਫੋਰਮੇਸ਼ਨ ਦੇ ਤਹਿਤ ਅਸੀਂ ਕੱਲ 2 ਅਕਿਊਜ਼ ਨੂੰ ਅਰੈਸਟ ਕੀਤਾ ਇਹਦੇ ਵਿੱਚ ਅਕਿਊਜ਼ਡ ਅਰਸ਼ਦੀਪ ਸਿੰਘ ਅਰਸ਼ ਪੁੱਤਰ ਨਾਨਕਰਾਮ ਇਹ ਲਾਧੂਵਾਲਾ ਦਾ ਰਹਿਣ ਵਾਲਾ ਤੇ ਦੂਸਰਾ ਜਿਹੜਾ ਅਕਿਊਜ਼ਡ ਆ ਉਹ ਸੁਖਚੈਨ ਸਿੰਘ ਪੁੱਤਰ ਬਲਵਿੰਦਰ ਸਿੰਘ ਇਹ ਵਾਸੀ ਹਜਾਰਾ ਰਾਮ ਸਿੰਘ ਵਾਲਾ ਦਾ ਰਹਿਣ ਵਾਲਾ ਤੇ ਇਹਨਾਂ ਦੇ ਕੋਲੋਂ 3 ਕਿਲੋ 132 ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ ਜੀ ਕਿੱਥੋਂ ਆਈ ਹੈਗੀ ਸੀਗੀ ਸਰ ਕਿੱਦਾਂ ਇਹਨਾਂ ਦੇ ਲਿੰਕ ਹੋਏ ਕਿਵੇਂ ਲੈ ਕੇ ਆਏ ਜੀ ਇਹ ਮੋਸਟਲੀ ਆਪਾਂ ਨੂੰ ਜਿਵੇਂ ਆਪਾਂ ਬਾਰਡਰ ਕਰਾਸ ਤੋਂ ਇਹ ਪਾਕਿਸਤਾਨ ਤੋਂ ਹੀ ਆ ਰਹੀ ਆ ਤੇ ਇਹਦੇ ਵਿੱਚ ਜਿਹੜਾ ਅਰਸ਼ਾ ਅਰਸ਼ ਇਹ ਤੇ ਮਕਦਮਾ ਇਹਦਾ ਪਹਿਲਾਂ ਸਾਡੇ ਕੋਲ ਦਰ ਸੀਗਾ 4 ਕਿਲੋ ਦੇ ਵਿੱਚ ਇਹ ਮੰਟਡ ਸੀਗਾ ਉਹ ਦੋਵੇਂ ਮੌਕੇ ਤੋਂ ਭੱਜ ਗਿਆ ਸੀ ਤੇ ਇਹਨੂੰ ਦੁਬਾਰੇ ਅਸੀਂ ਮਤਲਬ ਅਰੈਸਟ ਕੀਤਾ ਇਹਦੇ ਬਾਰੇ ਲਗਾਤਾਰ ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਸੀਗੀਆਂ ਸਾਨੂੰ ਇਨਪੁਟ ਮਿਲ ਗਈ ਸੀ ਕਿ ਇਹ ਦੁਬਾਰੇ ਮਤਲਬ ਇਹ ਜਿਹੜੀ ਕਨਸਾਈਨਮੈਂਟ ਲੈ ਕੇ ਇਹ ਆ ਰਿਹਾ ਜੀ ਸਰ ਜਿਹੜੀ ਇਹ ਕਨਸਾਈਨਮੈਂਟ ਹੈ ਇਹ ਕਿੱਦਾਂ ਆਈ ਹੈਗੀ ਹੈ ਡਰੋਨ ਦੇ ਜ਼ਰੀਏ ਆਈ ਹੈ ਜਾਂ ਕਿਸੇ ਹੋਰ ਤਰੀਕੇ ਨਾਲ ਆਈ ਹੋਰ ਕਿੱਦਾਂ ਇਹਨਾਂ ਦੇ ਉਹਨਾਂ ਦੇ ਪਾਕਿਸਤਾਨ ਦੇ ਨਸ਼ਾ ਤਸਕਰਾਂ ਨਾਲ ਲਿੰਕ ਹੋਏ ਆ ਹਾਂਜੀ ਇਹ ਪੋਸਿਬਿਲਟੀ ਪੂਰੀ ਹੈ ਜੀ ਇਹ ਥਰੂ ਜਿਹੜਾ ਵਾ ਡਰੋਨ ਦੇ ਥਰੂ ਜਾਂ ਹੋਰ ਸੋਰਸੇਜ਼ ਰਾਹੀਂ ਇਹ ਪਾਕਿਸਤਾਨ ਤੋਂ ਹੀ ਆਈ ਹੈ ਹੈਰੋਇਨ ਤੇ ਜਿਹੜੇ ਲਿੰਕ ਇਹਨਾਂ ਦੇ ਲਿੰਕ ਵਰਚੁਅਲ ਨੰਬਰ ਤੇ ਪਾਕਿਸਮੰਗਲਰ ਦੇ ਨਾਲ ਲਗਾਤਾਰ ਪਹਿਲਾਂ ਵੀ ਇਹਨਾਂ ਦੇ ਸਬੰਧ ਰਹੇ ਨੇ ਤੇ ਜਿਹੜਾ ਪਹਿਲਾ ਮਕਦਮਾ ਆਪਾਂ ਦਰਜ ਕੀਤਾ ਹੈ ਆ ਤੇ ਹੁਣ ਵੀ ਇਹਨਾਂ ਦੇ ਸਬੰਧ ਜਿਹੜੇ ਆ ਪਾਕਿਸਤਾਨ ਸਮਗਲਰ ਦੇ ਨਾਲ ਹੈਗੇ ਆ ਇਹ ਉੱਥੋਂ ਹੀ ਤਕਰੀਬਨ ਜਿਹੜੀ ਹੈਰੋਇਨ ਆ ਰਹੀ ਹੈ ਜੀ ਸਰ ਇਹ ਚੈਨ ਕਿਉਂ ਨਹੀਂ ਟੁੱਟ ਪਾਰੀ ਹੈਗੀ ਇਹ ਨੋਚਵਾਨ ਪਹਿਲਾਂ ਵੀ ਹਿਰੋਇਨ ਦਾ ਕੰਮ ਕਰ ਰਹੇ ਹੈਗੇ ਸੀ ਹੁਣ ਵੀ ਕਰ ਰਹੇ ਹੈਗੇ ਹੁਣ ਵਾਚਿਤ ਹੈਗੇ ਸੀਗੇ ਤੁਹਾਨੂੰ ਕਿਸੇ ਕੇਸ ਦੇ ਵਿੱਚ ਇਹ ਚੈਨ ਕਿਉਂ ਨਹੀਂ ਟੁੱਟ ਪਾਰੀ ਹੈਗੀ ਇਹ ਅਸੀਂ ਜਿਹੜੀਆਂ ਜਿਹੜੀਆਂ ਸਾਡੀਆਂ ਟੀਮਾਂ ਹਨ ਏਐਨਟੀਐਫ ਦੀਆਂ ਟੀਮਾਂ ਲਗਾਤਾਰ ਇਹ ਫਰੋਜਪੁਰ ਜਿਹੜੀ ਹੈ ਜਿਸਟਿਸ ਪ੍ਰੇਸ਼ੀਅਨ ਟੀਮਾਂ ਵੀ ਇਸ ਨੈਟਵਰਕ ਤੇ ਤੋੜਨ ਵਾਸਤੇ ਲਗਾਤਾਰ ਉਹਨਾਂ ਦੀ ਜਿਹੜੀ ਹੈ ਮਿਹਨਤ ਜਾਰੀ ਹੈ ਅਸੀਂ ਪਹਿਲਾਂ ਸੀ 50 ਕਿਲੋ ਜਿਹੜੀ ਹੈ ਜਿਹੜੀ ਫੜੀ ਹੈ ਉਸ ਤੋਂ ਬਾਅਦ 8 ਕਿਲੋ 4 ਕਿਲੋ ਲਗਾਤਾਰ ਉਸੇ ਦੇ ਤਹਿਤ ਇਹ ਜਿਹੜਾ ਹੁਣ 3 ਕਿਲੋ ਦੀ ਰਿਕਵਰੀ ਹੋਈ ਆ ਇਹ ਅਸੀਂ ਨੈਟਵਰਕ ਨੂੰ ਜਿਹੜੇ ਨੂੰ ਤੋੜਨ ਦੀ ਬਹੁਤ ਕੋਸ਼ਿਸ਼ ਕਰ ਰਹੇ ਆ ਨੈਟਵਰਕ ਟੁੱਟੇ ਵੀ ਆ ਔਰ ਇਹ ਲਗਾਤਾਰ ਸਾਡਾ ਜਾਰੀ ਰਹੂਗਾ ਇਹ ਉਦੋਂ ਪਘੋੜਾ ਹੋ ਗਿਆ ਸੀ ਇਹ ਬੰਦਾ ਜਿਹੜਾ ਹੁਣ ਤੁਸੀਂ ਫੜਿਆ ਉਦੋਂ ਪਘੋੜਾ ਹੋ ਗਿਆ ਸੀ 50 ਕਿਲੋ ਦੇ ਵਿੱਚ ਇਹ ਇੰਨਾ ਟਾਈਮ ਪਘੋੜਾ ਹੀ ਰਿਹਾ ਇਹ ਵੇਚਦਾ ਰਿਹਾ 19 ਦਿਨ ਤੱਕ ਵੇਚਦਾ ਰਿਹਾ 19 ਦਿਨ ਤੱਕ ਜੀ ਜੀ ਸਾਡਾ ਇਹ ਸਾਡਾ ਜਦੋਂ ਇਹ ਇਹ ਪਘੋੜਾ ਹੋਇਆ ਨਾ 11 ਮਹੀਨੇ ਤੇ ਇਹ ਮਤਲਬ ਭੱਜ ਗਿਆ ਸੀ ਸਕਿਪ ਕਰ ਗਿਆ ਸੀਗਾ ਤੇ ਉਤੋਂ ਬਾਅਦ ਲਗਾਤਾਰ ਅਸੀਂ ਫਿਰ ਇਹਦੇ ਤੇ ਨਜ਼ਰ ਬਣਾਈ ਹੋਈ ਸੀ ਕਿ ਤੇ ਪਰ ਇਹ ਮਤਲਬ ਫਿਰ ਵੀ ਇਹਨੇ ਆਪਣਾ ਕੰਮ ਛੱਡਿਆ ਨਹੀਂ ਤੇ ਦੁਬਾਰੇ ਇਹ ਮਤਲਬ ਹੁਣ ਅਸੀਂ ਇਹਨੂੰ ਅਰੈਸਟ ਕਰਨ ਦਾ ਕੰਮ ਹੈ ਜੀ ਸਰ ਇਹ ਕਿਹੜੇ ਕੇਸ ਦੇ ਵਿੱਚ ਜਿਹੜਾ ਵੰਸੀ ਸੀਗਾ ਇਹ ਤੇ ਇਹ ਮੁਕਦਮਾ ਨੰਬਰ 304 ਜਿਹੜਾ ਜੀ ਉਹ ਪਹਿਲਾਂ ਹੀ ਆਲਰੇਡੀ ਅਸੀਂ 23 11 ਨੂੰ ਮਤਲਬ ਦੱਜ ਕੀਤਾ ਸੀ ਉਹਦੇ ਵਿੱਚ ਇਹ ਉਹ ਦੋ ਮੌਕੇ ਤੋਂ ਭੱਜ ਗਏ ਸੀਗੇ। ਹੋਰ ਸਾਰਾ ਅਗਦੀ ਕਾਰਵਾਈ ਕੀ ਕੀਤੀ ਜਾ ਰਹੀ ਹੈ? ਹਾਂਜੀ ਅਗਦੀ ਕਾਰਵਾਈ ਸਾਡੇ ਕੋਲ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਅੱਜ ਤੇ ਫਦਰ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਫਦਰ ਇਨਵੈਸਟੀਗੇਸ਼ਨ ਆ ਉਹ ਜਿਹੜੀ ਉਹਦੇ ਵਿੱਚ ਅਸੀਂ ਬੈਕਵਰਡ ਫੋਰਵਰਡ ਲਿੰਕੇਜ ਜਿਹੜੇ ਹੋ ਰਹੇ ਆ ਬੰਦਿਆਂ ਨਾਲ ਜੁੜੇ ਹੋਏ ਨੇ ਉਹਨਾਂ ਬਾਰੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਬਾਰੇ ਜਾਣ ਕੇ ਤੇ ਫਦਰ ਇਨਵੈਸਟੀਗੇਸ਼ਨ ਚ ਅੱਗੇ ਜਿਹੜੀ ਰਿਕਵਰੀ ਜਿਹੜੀ ਹੋਣੀ ਆ ਜਾਂ ਅਗਲੇ ਬੰਦੇ ਆਉਣੇ ਆ ਉਹ ਅਸੀਂ ਥੋੜਾ ਡਿਸਕਲੋਜ਼ ਬਾਅਦ ਚ ਕਰਾਂਗੇ ਇਹ ਇਕੱਲਾ ਹੀ ਪਗੋੜਾ ਸੀਗਾ 50 ਕਿਲੋ ਵਾਲੇ ਤੋਂ ਬਾਅਦ ਜਾਂ ਹੋਰ ਵੀ ਹੈਗੇ ਨਹੀਂ ਜੀ ਇਹ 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 ਦਾ ਇੱਕ ਬ੍ਰਦਰ ਆ ਉਹ ਵੀ ਪਗੋੜਾ ਉਹ ਵੀ ਉਹ ਅਜੇ ਤੱਕ ਸਾਡੇ ਕੋਲ ਕਾਬੂ ਨਹੀਂ ਆਇਆ ਪਰ ਸਾਡੀਆਂ ਟੀਮਾਂ ਲਗਾਤਾਰ ਇਸ ਕੋਸ਼ਿਸ਼ ਚ ਹੈਗੀਆਂ ਕਿ ਉਹ ਵੀ ਅਰੈਸਟ ਹੋ ਜੇ ਜਲਦੀ ਉਹਦੇ ਤੋਂ ਬਾਅਦ ਵੀ ਕੋਈ ਰਹਿੰਦਾ ਜਾਂ ਉਹ ਇੱਕ ਹੀ ਆ ਪਤਾ ਨਹੀਂ ਉਹ ਇੱਕੋ ਹੀ ਹੈ ਜੀ ਹਾਂਜੀ